ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਹ ਦੇਖੋ ਕਰਤੂਤ ਡਕੌਂਦਾ ਜਥੇਬੰਦੀ ਦੀ ਪ੍ਰਧਾਨ ਦੀ, ਮਹਿੰਦਰ ਸਿੰਘ ਦੀ, ਰਾਜ ਸਿੰਘ ਦੀ। ਆਹ ਦੇਖੋ, ਦੋ ਜਿੰਦੇ ਲਾਏ ਪਏ। ਅੱਜ ਸੱਤਵਾਂ ਦਿਨ ਹੈਗਾ। ਆਹ ਦੇਖੋ, ਅੱਜ ਸੱਤਵਾਂ ਦਿਨ ਹੈਗਾ। ਮੋਟਰ ਸੱਤ ਦਿਨ ਹੋ ਗਏ ਚੱਲੀ ਜਾਂਦੀ ਨੂੰ, ਮੇਰੀ ਸਾਰੀ ਫਸਲ ਮਰ ਗਈ। ਆਹ ਦੇਖੋ, ਇਹਦਾ ਕਹਿਣ ਦਾ ਲੋਕਾਂ ਕੋਲ ਵੀ ਮੋਟਰ ਚੱਲਦੀ ਨਹੀਂ। ਆਹ ਦੇਖੋ, ਆਹ ਦੇਖੋ ਮੋਟਰ ਚੱਲਦੀ। ਇੱਧਰ ਸੁੱਚ ਨੂੰ ਜਿੰਦਾ ਹੈ। ਆਹ ਦੇਖੋ, ਆਹ ਦੇਖੋ ਵਾਹਣ ਦਾ ਕੀ ਹਾਲ ਹੋਇਆ ਵੇਗਾ। ਅੱਜ ਸੱਤਵਾਂ ਦਿਨ ਹੈਗਾ। ਆਹ ਦੇਖੋ, ਆਹ ਫੱਕ ਸੀ ਮੇਰੀ, ਆਹ ਫੱਕ ਹੈ, ਆਹ ਵਾਹਣ ਹੈ ਸਾਰਾ। ਆਹ ਦੇਖੋ ਕਿਹੜੇ ਲੋਟ ਭਰਿਆ ਪਿਆ। ਇਹ ਰਾਜ ਸਿੰਘ ਅਕਲੀਆ ਤੇ ਮਹਿੰਦਰ ਸਿੰਘ ਬਾਗਾ ਭੈਣੀ। ਅੱਜ ਬਾਈ ਜੀ ਇਕੱਠ ਕੀਤਾ ਸੀਗਾ ਚਾਰ ਜਥੇਬੰਦੀਆਂ ਦਾ। ਇਕੱਠ ਦੇ ਵਿੱਚ ਆਏ ਨਹੀਂ, ਜਵਾਬ ਦੇ ਕੇ ਕਹਿੰਦੇ ਵੀ ਅਸੀਂ ਤਾਂ ਇਕੱਠ 'ਚ ਜਾਂਦੇ ਹੀ ਨਹੀਂ, ਸਾਡਾ ਤਾਂ ਜਥੇਬੰਦੀ ਦਾ ਫੈਸਲਾ। ਦੱਸੋ ਵੀ ਇਹਨਾਂ ਦੀ ਕਿਹੜੀ ਜਥੇਬੰਦੀ ਦਾ ਫੈਸਲਾ ਹੈ? ਲੋਕਾਂ ਤੋਂ ਕਣਕਾਂ ਇਕੱਠੀਆਂ ਕਰ ਲੈਂਦੇ ਨੇ ਤੇ ਖਾ ਲੈਂਦੇ ਨੇ। ਬੁਰਾ ਹਾਲ ਹੈ ਬਾਈ ਜੀ। ਆਹ ਦੇਖੋ ਕੀ ਹਾਲ ਕੀਤਾ ਪਿਆ। ਮੇਰੀ ਮੋਟਰ ਕੱਲੇ ਦੀ ਹੈ, ਕੱਲੇ ਦੀ ਮੋਟਰ ਤੇ ਜਿੰਦਾ ਲਾ ਗਿਆ ਆ ਕੇ ਤੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦਾ ਥਾਣੇ 'ਚ ਗੱਲ ਕਰਾਂਗੇ। ਥਾਣੇ 'ਚੋਂ ਚੰਡੀਗੜ੍ਹੋਂ ਦਰਖਾਸਤਾਂ ਆਈਆਂ ਪਈਆਂ ਨੇ। ਥਾਣੇ ਵਾਲੇ ਸਮਾਂ ਗਲ ਪੈਂਦੇ ਨੇ ਜਦੋਂ ਜਾਂਦੇ ਆ। ਕੋਈ ਸੁਣਵਾਈ ਨਹੀਂ ਕੀਤੀ, ਕੁਛ ਨਹੀਂ ਕੀਤਾ। ਆਹ ਦੇਖੋ ਕੀ ਹਾਲ ਆ। ਦੱਸੋ ਵੀ ਆਹ ਫੱਕ ਕਿਵੇਂ ਹੋਊਗੀ ਮੇਰੀ? ਡੂਢ ਕਿੱਲਾ ਵਾਹਣ ਦਾ, ਉਹੀ ਮੇਰਾ ਸਾਰਾ ਭਰਿਆ ਪਿਆ। ਦੱਸੋ, ਦੇਖੋ, ਆਹ ਦੇਖੋ ਜਿਹੜਾ ਪਾਣੀ ਖੜਾ, ਦੱਸੋ, ਆਹ ਦੇਖ ਗੋਡੇ ਗੋਡੇ ਪਾਣੀ ਖੜਾ। ਅੱਜ ਸੱਤਵਾਂ ਦਿਨ ਹੋ ਗਿਆ ਜਿੰਦਾ ਲਾਏ ਨੂੰ, ਕਿਸੇ ਨੇ ਕਾਰਵਾਈ ਨਹੀਂ ਕੀਤੀ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਕੱਠ ਕੀਤਾ ਸੀਗਾ, ਇਕੱਠ ਦੇ ਵਿੱਚ ਅੱਜ ਆਇਆ ਨਹੀਂ। ਇਹਨਾਂ ਦੇ ਵੀ ਬੰਦੇ ਆਏ ਸੀ ਵਿਚਾਰੇ, ਐਵੇਂ ਕਹਿ ਦਈਏ, ਕਹਿੰਦੇ ਸੀ ਵੀ ਕੋਈ ਟਿਕਾ ਕਰਾਈਏ, ਉਹਨਾਂ ਦੀ ਵੀ ਨਹੀਂ ਕੋਈ ਸੁਣੀ। ਤੇ ਦੋ ਬੰਦੇ ਆਏ ਸੀ ਵਿਚਾਰੇ, ਉਹ ਵੀ ਕਹਿੰਦੇ ਸੀ ਵੀ ਜੇ ਕਿਸੇ ਲੋਟ ਟਿਕਾ ਹੋ ਜੇ ਵੀ ਜਥੇਬੰਦੀ ਦੀ ਬਦਨਾਮੀ ਹੁੰਦੀ ਹੈ, ਪਰ ਉਹਨਾਂ ਦੀ ਵੀ ਨਹੀਂ ਸੁਣੀ। ਬਾਕੀ ਤਿੰਨ ਜਥੇਬੰਦੀਆਂ ਦੂਜੀਆਂ ਸੀਗੀਆਂ, ਉਹਨਾਂ ਦੀ ਵੀ ਨਹੀਂ ਕੋਈ ਸੁਣਵਾਈ ਹੋਈ। ਉਹ ਵੀ ਵਿਚਾਰੇ ਸਾਰਾ ਦਿਨ ਉੱਥੇ ਬਹਿ ਕੇ ਮੁੜ ਗਏ ਥਾ ਧਰਮਸ਼ਾਲਾ ਤੇ ਇਕੱਠ 'ਚ ਜਵਾਬ ਦੇਗਾ। ਪੰਚਾਇਤ ਵੀ ਆਈ ਸੀ, ਪੰਚਾਇਤ ਦੇ ਬੰਦੇ ਵੀ ਆਏ ਸੀਗੇ, ਉਹਨਾਂ ਦੀ ਵੀ ਨਹੀਂ ਕੋਈ ਸੁਣੀ ਗਈ। ਕਹਿੰਦਾ ਵੀ ਸਾਡਾ ਤਾਂ ਕੋਈ ਲੈਣ ਦੇਣ ਹੀ ਨਹੀਂ ਇਕੱਠ ਨਾਲ। ਆਹ ਹਾਲ ਹੋਇਆ ਪਿਆ ਡਕੌਂਦਾ ਯੂਨੀਅਨ ਦੇ ਪ੍ਰਧਾਨ ਦਾ। ਇਹ ਯੂਨੀਅਨ ਭਾਈ ਬੂਟਾ ਬੁਰਜ ਗਿੱਲ ਵਾਲੀ ਆ। ਦੇਖੋ ਵਾਹਣ ਕਿਹੜੇ ਲੋਟ ਤਲਾਅ ਵਾਂਗੂ ਭਰਿਆ ਪਿਆਗਾ। ਦੇਖੋ, ਆਪਾਂ ਕਹਿੰਦੇ ਪਾਣੀ ਬਚਾਓ, ਵੱਡੀਆਂ ਵੱਡੀਆਂ ਸਟੇਟਮੈਂਟਾਂ ਦਿੰਦਾ ਜਾ ਕੇ, ਆਹ ਫਲਾਨੀ ਪਾਰਟੀ ਮਾੜੀ ਆ, ਫਲਾਨੀ ਮਾੜੀ ਆ। ਇਹਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ ਭਾਈਆਂ ਦਾ ਕੀ ਕਰੀ ਬੈਠਾ? ਭਾਈਆਂ ਦੀ ਤਿੰਨ ਜਣਿਆਂ ਦੀ ਵਾਦੀ ਦੱਬੀ ਬੈਠਾ ਇਹ, ਪੁੱਛੋ ਇਹਨੂੰ। ਆਹ ਹਾਲ ਹੋਇਆ ਪਿਆ ਦੇਖੋ। ਇਹ ਕਰਾ ਰਿਹਾ ਮਹਿੰਦਰ ਬਾਗਾ ਭੈਣੀ ਵਾਲਾ, ਉਹ ਕੁਛ ਕਰਾ ਰਿਹਾ। ਦੇਖੋ, ਜਿਹੜਾ ਮੇਰਾ ਨਫਾ ਨੁਕਸਾਨ ਹੋ ਗਿਆ, ਇਹਦਾ ਰਾਜ ਸਿੰਘ ਅਕਲੀਆ ਜ਼ਿੰਮੇਵਾਰ ਹੈ। ਆਹ ਦੇਖੋ ਕੀ ਹਾਲ ਹੋਇਆ ਪਿਆਗਾ। ਬਾਈ, ਮੀਡੀਆ ਵਾਲਿਆਂ ਨੂੰ ਬੇਨਤੀ ਹੈ ਵੀ ਪਹੁੰਚੋ ਇੱਥੇ, ਪਹੁੰਚ ਕੇ ਜਾਇਜ਼ਾ ਲਓ ਵੀ ਕੀ ਗੱਲ ਹੋਈ ਵੀ ਹੈ। ਧੰਨਵਾਦ ਬਾਈ।